ਸਰ, ਅੱਜ ਜੋ ਅੱਗ ਦੀ ਇਹ ਵਾਰਦਾਤ ਹੋਈ ਹੈ ਸਰ, ਕੀ ਕਾਰਨ ਬਣਿਆ?
ਅਕੈਡਮੀ ਸਾਡੀ ਨਾ ਸ਼ੋਰਟ ਸਰਕਟ ਹੋਇਆ ਪੀਟੀ ਰੂਮ ਦੇ ਵਿੱਚ ਤੇ ਤਕਰੀਬਨ 9, 9:15 ਵਜੇ ਦੇ ਕਰੀਬ। ਅੱਜ ਜਦੋਂ ਅਸੀਂ ਅਕੈਡਮੀ ਖੋਲ੍ਹੀ ਤੇ ਉਦੋਂ ਜਦੋਂ ਲਾਈਟਸ ਔਨ ਕੀਤੀਆਂ, ਏਸੀ ਔਨ ਕੀਤੇ ਤੇ ਉਦੋਂ ਕਿਤੇ ਸ਼ੋਰਟ ਸਰਕਟ ਹੋਇਆ ਤੇ ਉਦੋਂ ਅਸੀਂ ਕੋਸ਼ਿਸ਼ ਕੀਤੀ, ਸਾਡੇ ਕੋਲ ਸਿਲੰਡਰ ਹੈਗੇ ਸੀ ਜਿਹੜੇ, ਅਸੀਂ ਉਹਨਾਂ ਬੁਝਾਉਣ ਦੀ ਕੋਸ਼ਿਸ਼ ਕੀਤੀ, ਫਿਰ ਪਾਣੀ ਵੀ ਸਪਲਾਈ ਵੀ ਹੈਗੀ ਸੀ, ਬੁਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਧੂੰਆਂ ਜ਼ਿਆਦਾ ਹੋਣ ਕਰਕੇ ਸਾਨੂੰ ਬਾਹਰ ਆਉਣਾ ਪਿਆ। ਲੇਕਿਨ ਜਿਹੜੀ ਉਸ ਤੋਂ ਬਾਅਦ ਅਸੀਂ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ, 10-15 ਮਿੰਟ ਚ ਫਾਇਰ ਬ੍ਰਿਗੇਡ ਆ ਗਈ, ਦੋ ਫਾਇਰ ਬ੍ਰਿਗੇਡ ਆਈਆਂ ਸੀ ਤੇ ਤਕਰੀਬਨ ਅੱਧੇ ਕੁ ਘੰਟੇ ਵਿੱਚ ਜਿਹੜਾ ਅੱਗ ਤੇ ਕੰਟਰੋਲ ਪਾ ਲਿਆ। ਬਾਕੀ ਜਿਹੜੇ ਪੀਸੀਜ਼ ਹੈਗੇ ਆ, ਉਹਨਾਂ ਨੂੰ ਨੁਕਸਾਨ ਹੋਇਆ।
ਕੰਪਿਊਟਰ ਦਾ ਇੱਕ ਸਾਈਡ ਦਾ ਕਾਫੀ ਸੜ ਗਏ ਨਾ, ਉਹ ਤਾਂ ਸੜ ਗਏ।
ਹਾਂਜੀ।
ਕਿੰਨੇ ਕੰਪਿਊਟਰ ਸਰ?
ਅਰਾਊਂਡ 20 ਕੰਪਿਊਟਰ ਹੈਗੇ ਸੀ ਜੀ।
ਕਾਰਨ ਸਰ ਸ਼ੋਰਟ ਸਰਕਟ?
Short circuit.
ਮੌਕੇ ਤੇ ਫਾਇਰ ਬ੍ਰਿਗੇਡ ਆਈ?
ਹਾਂਜੀ।
ਇਹ ਕਿਹੜੀ ਜਗ੍ਹਾ?
ਇਹ ਦੇਸ ਸਮਾਜ ਕਾਲਜ ਰੋਡ ਤੇ ਹੈਗਾ ਜੀ, ਆਕਸਫੋਰਡ ਅਕੈਡਮੀ।
ਅੱਗ ਲੱਗੀ ਹੈ, ਕੀ ਕਾਰਨ ਬਣਿਆ?
ਇਹ ਸ਼ੋਰਟ ਸਰਕਟ ਹੋਇਆ। ਹਾਂਜੀ, ਏਸੀ ਨੂੰ ਇਹਨਾਂ ਸਵੇਰੇ ਮੇਡ ਆਏ ਸੀ, ਉਹਨਾਂ ਨੇ ਸਫਾਈ ਵਗੈਰਾ ਕਰਨੀ ਸੀਗੀ ਤੇ ਉਹਨਾਂ ਨੇ ਸਵਿਚ ਵਗੈਰਾ ਔਨ ਕੀਤਾ, ਸ਼ਾਇਦ ਉਦੋਂ ਸ਼ੋਰਟ ਸਰਕਟ ਹੋ ਗਿਆ ਸੀ। ਉਹਦੇ ਕਰਕੇ ਧੂੰਆਂ ਹੀ ਧੂੰਆਂ ਅੰਦਰ ਜ਼ਿਆਦਾ ਹੋ ਗਿਆ, ਪਰ ਜਿਸ ਕਰਕੇ ਜ਼ਿਆਦਾ ਅੱਗ ਤਾਂ ਨਹੀਂ ਸੀਗੀ, ਬਟ ਧੂੰਆਂ ਜ਼ਿਆਦਾ ਸੀ।
ਕੀ ਦੱਸ ਰਹੇ ਸੀ, ਕਹਿੰਦੇ ਸਿਲੰਡਰ ਵੀ ਸੀਗੇ ਅੰਦਰ?
ਸਿਲੰਡਰ ਇਹਨਾਂ ਦੇ ਆਪਦੇ ਰੱਖੇ ਹੋਏ ਸੀਗੇ ਇਹਨਾਂ ਨੇ, ਫਾਇਰ ਸਿਲੰਡਰ ਰੱਖੇ ਹੋਏ ਸੀ, ਵਾਟਰ ਸਪਲਾਈ ਦਾ ਵੀ ਇਹਨਾਂ ਦਾ ਅਰੇਂਜਮੈਂਟ ਪੂਰਾ ਫੁੱਲ ਰੱਖਿਆ ਹੋਇਆ ਸੀ ਇਹਨਾਂ ਨੇ ਆਪਦਾ, ਬਟ ਕੀ ਵੀ ਧੂੰਏ ਕਰਕੇ ਵੇਖ ਨਹੀਂ ਸੀ ਰਿਹਾ ਕੁਛ ਵੀ, ਜ਼ਿਆਦਾ ਫਾਇਰ ਲੱਗੀ। ਉਹ ਬਾਅਦ ਚ ਇਹਨਾਂ ਦਾ ਐਮਰਜੈਂਸੀ ਗੇਟ ਤੇ ਪਿੱਛੋਂ ਵੀ ਖੋਲ੍ਹਿਆ, ਫਿਰ ਅੰਦਰ ਜਾ ਕੇ ਅੱਗ ਤੇ ਕਾਬੂ ਪਾਇਆ।
ਬਾਕੀ ਜਾਨੀ ਮਾਲੀ ਨੁਕਸਾਨ ਤੋਂ
ਨਹੀਂ, ਜਾਨੀ ਮਾਲੀ ਨੁਕਸਾਨ, ਬਾਕੀ ਠੀਕ ਹੈ ਸਾਰਾ ਕੁਛ।
ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਇਹਨਾਂ ਦਾ 3 ਤੋਂ 4 ਲੱਖ ਰੁਪਏ ਦੇ ਅੰਦਰ ਨੀਅਰ ਅਬਾਊਟ ਲੱਗਦਾ ਹੀ ਹੈ ਵੀ ਜਿਸ ਹਿਸਾਬ ਨਾਲ ਇਹਨਾਂ ਪੀਸੀ, ਹਾਂ, ਪੀਸੀ ਵਗੈਰਾ ਵੀ ਹੈਗੇ ਸੀਗੇ।
ਅੱਜ ਮਹੂ ਗੇਟ ਵਿਖੇ ਜਿਹੜੀ ਵਾਰਦਾਤ ਹੋਈ ਹੈ, ਅੱਗ ਲੱਗਣ ਦਾ ਕੀ ਕਾਰਨ ਬਣਿਆ?
ਇਹ ਅੱਗ ਲੱਗਣ ਦਾ ਕਾਰਨ ਜੀ ਏਸੀ ਬਲਾਸਟ ਦੱਸਿਆ ਜਾ ਰਿਹਾ, ਏਸੀ ਤੋਂ ਅੱਗ ਲੱਗੀ ਹੈ ਜੀ। ਸਾਨੂੰ ਤਕਰੀਬਨ 9:40 ਤੇ ਕਾਲ ਆਈ ਹੈ ਜੀ ਕੰਟਰੋਲ ਰੂਮ ਤੋਂ ਵੀ ਅੱਗ ਬਹੁਤ ਜ਼ਿਆਦਾ ਤੇ ਗੱਡੀਆਂ ਲੈ ਜਾਓ। ਮੌਕੇ ਤੇ ਗੱਡੀਆਂ ਪਹੁੰਚੀਆਂ ਨੇ ਜੀ ਤੇ ਅੱਗ ਤੇ ਕਾਬੂ ਪਾਇਆ ਗਿਆ ਜੀ।
ਕੀ ਸਥਿਤੀ ਸੀ?
ਹਾਂਜੀ।
ਤੁਸੀਂ ਆਏ, ਕੀ ਸਥਿਤੀ ਸੀ?
ਜਦੋਂ ਅਸੀਂ ਆਏ ਜੀ, ਅੱਗ ਬਹੁਤ ਜ਼ਿਆਦਾ ਸੀ, ਕੰਟਰੋਲ ਤੋਂ ਬਾਹਰ ਸੀ, ਧੂੰਆਂ ਬਹੁਤ ਕਾਫੀ ਸੀ, ਧੂੰਆਂ ਬਹੁਤ ਜ਼ਹਿਰੀਲਾ ਵੀ ਸੀ।